ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, Shelly's Study Room ਵਿੱਚ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਮੇਰਾ ਚੈਨਲ ਹਾਲੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤਾਂ ਬੱਚਿਓ, ਅੱਜ ਅਸੀਂ ਕਰਾਂਗੇ Tedi Medi Muharni, ਇਹਦਾ ਪਾਰਟ ਥ੍ਰੀ ਹੈ। ਅੱਜ ਅਸੀਂ ਤੱਤੇ ਤੋਂ ਲੈ ਕੇ ਪੱਪੇ ਤੱਕ ਦੀ Muharni ਨੂੰ ਤਿੰਨ ਅਲੱਗ-ਅਲੱਗ ਤਰ੍ਹਾਂ ਨਾਲ ਪੜਾਂਗੇ ਤਾਂ ਕਿ ਤੁਹਾਨੂੰ Muharni ਦੀਆਂ ਲਗਾ ਮਾਤਰਾ ਦੀ ਅੱਛੀ ਤਰ੍ਹਾਂ ਨਾਲ ਪਹਿਚਾਨ ਹੋ ਸਕੇ। ਤਾਂ ਕਰਦੇ ਹਾਂ ਅਸੀਂ ਪਹਿਲੀ ਲਾਈਨ ਤੋਂ ਸ਼ੁਰੂ। ਤ ਥਾ ਦੀ ਤੀ ਨੂੰ ਪੂ। ਅਗਲੀ ਲਾਈਨ ਤਾ ਥੀ ਦੀ ਤੂ ਨੂੰ ਪੇ ਤੀ ਥੀ ਦੁ ਤੂ ਨੇ ਪੈ ਤੀ ਥੂ ਦੂ ਤੇ ਨੈ ਪੋ ਤੁ ਥੂ ਦੇ ਤੈ ਨੋ ਪੌ ਤੂ ਥੇ ਦੈ ਤੋ ਨੌ ਪੰ ਤੇ ਥੈ ਦੋ ਤੋ ਨੰ ਪਾਂ ਤੈ ਥੋ ਦੋ ਤੰ ਨਾ ਤੋ ਥੋ ਦੰ ਤਾਂ ਤੋ ਥੰ ਦਾਂ ਤੰ ਥਾਂ ਤਾਂ। ਮੋਰੇ ਵਾਲੀ ਲਾਈਨ ਵੱਲ ਆਨੇ ਆ। ਥ ਦਾ ਤੀ ਨੀ ਪੂ ਦ ਤਾ ਨੀ ਪੀ ਤ, ਨਾ, ਪੀ, ਨ, ਪਾ, ਪ। ਤੇ ਬੱਚਿਓ, ਇਹ ਸੀ ਤਿਰਛੀ Muharni. ਹੁਣ ਅਸੀਂ ਦੂਜੇ ਤਰੀਕੇ ਨਾਲ ਤਿੰਨ ਤਿੰਨ ਅੱਖਰਾਂ ਦੀ Muharni ਹੇਠਾਂ ਵੱਲ ਪੜ੍ਹਦੇ ਹਾਂ। ਤ, ਥ, ਦ, ਤਾ, ਥਾ, ਦਾ, ਤੀ, ਥੀ, ਦੀ, ਤੀ, ਥੀ, ਦੀ, ਤੁ, ਥੁ, ਦੁ, ਤੂ, ਥੂ, ਦੂ, ਤੇ, ਥੇ, ਦੇ, ਤੈ, ਥੈ, ਦੈ, ਤੋ, ਥੋ, ਦੋ, ਤੋ, ਥੋ, ਦੋ, ਤੰ, ਥੰ, ਦੰ, ਤਾਂ, ਥਾਂ, ਦਾਂ। ਹੁਣ ਅਗਲੇ ਤਿੰਨ ਅੱਖਰਾਂ ਦੀ ਪੜ੍ਹਦੇ ਹਾਂ। ਤ, ਨ, ਪ, ਤਾ, ਨਾ, ਪਾ, ਤੀ, ਨੀ, ਪੀ, ਤੀ, ਨੀ, ਪੀ, ਤੁ, ਨੂੰ, ਪੁ, ਤੂ, ਨੂੰ, ਪੂ, ਤੇ, ਨੇ, ਪੇ, ਤੈ, ਨੈ, ਪੈ, ਤੋ, ਨੋ, ਪੋ, ਤੋ, ਨੋ, ਪੋ, ਤੰ, ਨੰ, ਪੰ, ਤਾਂ, ਨਾ, ਪਾਂ। ਹੁਣ ਬੱਚਿਓ, ਅਸੀਂ ਤੀਸਰੇ ਤਰੀਕੇ ਨਾਲ Muharni ਪੜ੍ਹਦੇ ਹਾਂ, ਹੇਠਾਂ ਹੇਠਾਂ Muharni, ਕਿ ਪਹਿਲੇ ਸਾਰੇ ਮੁਕਤਾ ਅੱਖਰਾਂ ਦੀ, ਫਿਰ ਕੰਨੇ ਵਾਲਿਆਂ ਦੀ, ਫਿਰ ਸਿਹਾਰੀ ਵਾਲਿਆਂ ਦੀ, ਇਸੀ ਤਰ੍ਹਾਂ ਸਾਰੀ Muharni. ਤ, ਥ, ਦ, ਤ, ਨ, ਪ, ਤਾ, ਥਾ, ਦਾ, ਤਾ, ਨਾ, ਪਾ, ਤੀ, ਥੀ, ਦੀ, ਤੀ, ਨੀ।
ਪੀ। ਤੀ, ਥੀ, ਦੀ, ਤੀ, ਨੀ, ਪੀ। ਤੁ, ਥੁ, ਦੁ, ਤੁ, ਨੁ, ਪੁ। ਤੂ, ਥੂ, ਦੂ, ਤੂ, ਨੂੰ, ਪੂ। ਤੇ, ਥੇ, ਦੇ, ਤੇ, ਨੇ, ਪੇ। ਤੈ, ਥੈ, ਦੈ, ਤੈ, ਨੈ, ਪੈ। ਤੋ, ਥੋ, ਦੋ, ਤੋ, ਨੋ, ਪੋ। ਤੋ, ਥੋ, ਦੋ, ਤੋ, ਨੋ, ਪੋ। ਤੰ, ਥੰ, ਦੰ, ਤੰ, ਨੰ, ਪੰ। ਤਾਂ, ਥਾਂ, ਦਾਂ, ਤਾਂ, ਨਾ, ਪਾਂ। ਤੇ ਬੱਚਿਓ, ਇਹ ਸੀ ਤੱਤੇ ਤੋਂ ਲੈ ਕੇ ਪੱਪੇ ਤੱਕ ਦੀ Muharni ਅਲੱਗ-ਅਲੱਗ ਤਰ੍ਹਾਂ ਨਾਲ। ਬੱਚਿਓ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਏ ਔਰ ਇਸ ਦਾ ਤੁਹਾਨੂੰ ਕੋਈ ਫਾਇਦਾ ਪਹੁੰਚੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਮਿਲਾਂਗੇ ਅਗਲੀ ਵੀਡੀਓ ਵਿੱਚ ਅਗਲੇ ਕੰਟੈਂਟ ਨਾਲ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ।